ਪੰਜ ਸੌ ਤੇ ਹਜ਼ਾਰ ਦੇ ਨੋਟ ਬੰਦ ਹੋਏ ਨੂੰ ਅੱਜ ਛੇ ਦਿਨ ਹੋ ਗਏ ਹੈ, ਅਜੇ ਵੀ ਕੈਸ਼ ਲੈਣ ਲਈ ਲੋਕ ਲਾਈਨਾਂ 'ਚ ਲੱਗ ਰਹੇ ਨੇ। ਇਹ S B I ਦਾ ਇੱਕ A T M ਹੈ, ਸਵੇਰ ਤੋਂ ਤਾਂ ਇਹ ਚੱਲ ਰਿਹਾ ਸੀ, ਪਰ ਇੱਥੇ ਜਿਹੜੇ ਲੋਕ ਲਾਈਨਾਂ 'ਚ ਖੜੇ ਉਹ ਕਹਿ ਰਹੇ ਕਿ ਦਸ ਮਿੰਟ ਪਹਿਲਾਂ ਹੀ ਆਊਟ ਆਫ ਸਰਵਿਸ ਹੋ ਗਿਆ ਹੈ ਤੇ ਇਸ ਟਾਈਮ ਉਹ ਚੱਲ ਨਹੀਂ ਰਿਹਾ ਤੇ ਇਹਨੂੰ ਠੀਕ ਕਰਨ ਕੌਣ ਆਏਗਾ, ਇਸ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਹੈ। ਇੱਥੇ ਲਾਈਨ ਜਿਹੜੀ ਹੈ ਸਵੇਰੇ ਦਸ ਵਜੇ ਤੋਂ ਹੀ ਲੱਗ ਗਈ ਸੀ, ਲੋਕ ਕੈਸ਼ ਲੈ ਵੀ ਰਹੇ ਸੀ, ਪਰ ਹੁਣ ਇੱਥੇ ਕੰਮ ਰੁਕਿਆ ਹੋਇਆ। ਅਸੀਂ ਕੁਝ ਲੋਕਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਇਹ ਜਿਹੜੀ ਸਕੀਮ ਹੈ, ਪਹਿਲਾਂ ਸਕੀਮ ਤੁਹਾਨੂੰ ਕਿੱਦਾਂ ਦੀ ਲੱਗੀ?
ਸਕੀਮ ਤਾਂ ਇੰਟੈਂਸ਼ਨ ਤਾਂ ਸਹੀ ਹੈ ਸਕੀਮ ਦੀ, ਪਰ ਜੋ ਇਹਦਾ ਇੰਪਲੀਮੈਂਟੇਸ਼ਨ, ਐਗਜ਼ੀਕਿਊਸ਼ਨ ਹੋ ਰਿਹਾ, ਉਹਦੇ ਵਿੱਚ ਕਾਫੀ ਖਾਮੀਆਂ ਨੇ, ਕਿਉਂਕਿ ਜੋ ਲੋਕਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਕੈਸ਼ ਨਹੀਂ ਮਿਲਦਾ ਪਿਆ, ਅ, ਖਾਸ ਤੌਰ ਤੇ ਜਿਹੜੇ ਕਿ ਬਹੁਤ ਜ਼ਿਆਦਾ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਜਾਂ ਛੋਟੇ ਜਿਹੜੇ ਟਰੇਡਰਸ ਨੇ, ਉਹਨਾਂ ਨੂੰ ਬਹੁਤ ਦਿੱਕਤ ਆ ਰਹੀ ਹੈ, ਕਿਉਂਕਿ ਮੋਸਟਲੀ ਉਹ ਬੈਂਕਸ ਵਗੈਰਾ ਦੇ ਵਿੱਚ ਬਹੁਤ ਐਮਰਜੈਂਸੀ ਵਿੱਚ ਹੀ ਜਾਂਦੇ ਹੁੰਦੇ ਸੀ, ਅਦਰਵਾਈਜ਼ ਉਹਨਾਂ ਦਾ ਕੈਸ਼ ਜਿਹੜਾ ਸੀਗਾ ਉਹਨਾਂ ਕੋਲ ਹੀ ਪਿਆ ਹੁੰਦਾ ਸੀ। ਪਰ ਉਹ ਸਡਨਲੀ ਉਹਨਾਂ ਦੇ ਜਿਹੜੇ ਆ ਡਿਸਕੰਟੀਨਿਊ ਹੋ ਗਿਆ ਪੰਜ ਸੌ ਹਜ਼ਾਰ ਦਾ ਨੋਟ, ਇਹਦੇ ਕਰਕੇ ਉਹਨਾਂ ਨੂੰ ਆਪਣਾ ਜਿਹੜਾ ਕੈਸ਼ ਕਨਵਰਟ ਕਰਨ ਦੇ ਵਿੱਚ ਰੋਜ਼ਮਰਰਾ ਦੇ ਕੰਮ ਦੇ ਵਿੱਚ ਬਹੁਤ ਦਿੱਕਤ ਆ ਰਹੀ ਤੇ ਈਵਨ ਲੇਡੀਜ਼ ਨੂੰ ਵੀ ਬਹੁਤ ਆ ਰਹੀ ਹੈ। ਤੇ ਈਵਨ ਆਪਾਂ ਦੇਖੀਏ ਪਿਛਲੇ ਪੰਜ ਛੇ ਦਿਨਾਂ ਵਿੱਚ ਨੇਸ਼ਨ ਵਾਈਡ ਸੋਲਾਂ ਡੈਥਸ ਹੋ ਗਈਆਂ ਇਸ ਕੇਸ ਦੇ ਵਿੱਚ ਹੀ। ਲੋਕਾਂ ਨੇ, ਕਈਆਂ ਨੇ ਸੁਸਾਈਡ ਕਰ ਲਿਆ, ਕੋਈ ਲਾਈਨ 'ਚ ਲੱਗੇ ਹੋਏ ਅਹ, ਕਈਆਂ ਦੀ ਡੈਥ ਹੋ ਗਈ ਆ, ਬੇਬੀਜ਼ ਦੀ ਡੈਥ ਹੋ ਰਹੀ ਹੈ ਮੈਡੀਕਲ ਹਸਪੀਟਲਸ ਦੇ ਵਿੱਚ, ਉਹ ਨਹੀਂ ਕੈਸ਼ ਐਕਸੈਪਟ ਕਰ ਰਹੇ ਪੰਜ ਸੌ ਹਜ਼ਾਰ ਦੇ ਨੋਟ, ਤੇ ਬਹੁਤ ਜ਼ਿਆਦਾ ਟਰਬਲਸਮ ਹੈਗਾ। ਇਹ ਐਕਸਰਸਾਈਜ਼ ਜਿਹੜੀ ਸੀਗੀ, ਇਹ ਕਾਫੀ ਜ਼ਿਆਦਾ ਸਹੀ ਤਰੀਕੇ ਨਾਲ ਇੰਪਲੀਮੈਂਟ ਕਰਨੀ ਚਾਹੀਦੀ ਸੀਗੀ। ਹਜੇ ਤੱਕ ਇਹਦਾ ਕੋਈ ਫਰੂਟਫੁਲ ਰਿਜ਼ਲਟਸ ਨਹੀਂ ਆ ਰਹੇ।
ਤੁਸੀਂ ਇੱਥੇ ਆਉਣ ਤੋਂ ਪਹਿਲਾਂ ਪਿਛਲੇ ਛੇ ਦਿਨਾਂ 'ਚ ਕਿਸੇ ਬੈਂਕ 'ਚ ਗਏ ਹੋ?
ਹਾਂਜੀ, ਬਹੁ- ਬਹੁਤ ਸਾਰੇ ਬੈਂਕਸ ਦੇ ਵਿੱਚ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ ਮੈਂ ਕੈਸ਼ ਇਕੱਠਾ ਕੀਤਾ ਜਾ ਕੇ, ਮੈਂ ਵੀਹ ਤੀਹ ਹਜ਼ਾਰ ਰੁਪਇਆ ਇਕੱਠਾ ਹੀ ਹੋ ਸਕਿਆ ਹਜੇ ਤੱਕ, ਜਿਹੜੇ ਵੀ ਮੇਰੇ ਕੋਲ ATM ਸੀਗੇ ਜਾਂ ਬੈਂਕ ਦੀ ਲਾਈਨਸ ਦੇ ਵਿੱਚ ਜਾ ਕੇ ਮਨੀ ਕਨਵਰਟ ਕਰਵਾਇਆ। ਤੇ ਪਰ ਜਿੱਦਾਂ ਸਾਡੀ ਰਿਕੁਆਇਰਮੈਂਟ ਹਰ ਬੰਦੇ ਦੀ ਅਲੱਗ-ਅਲੱਗ ਹੈਗੀ ਹੈ, ਉਹਦੇ ਹਿਸਾਬ ਨਾਲ ਉਹਨੂੰ ਇਸ ਟਾਈਮ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ।
ਬੇਸਿਕ ਤਾਂ ਇੱਕ ਹੋ ਗਿਆ ਕਿ ਲਾਈਨਾਂ ਬਹੁਤ ਲੰਬੀਆਂ ਨੇ, ਤੇ ਇਸ ਇਸ ਤੋਂ ਇਲਾਵਾ ਬਾਹਰ ਕੈਸ਼ ਚੱਲ ਨਹੀਂ ਰਿਹਾ, ਉਹਨਾਂ ਨੇ ਕੁਝ ਟਾਈਮ ਵਧਾ ਵੀ ਦਿੱਤਾ।
ਬਹੁਤ ਲੰਬੀਆਂ ਨੇ ਜੀ। ਹਾਂਜੀ, ਟਾਈਮ ਵਧਾਇਆ, ਪਰ ਜਿੱਦਾਂ ਕਿ ਅ, ਪਹਿਲੋਂ ਤਾਂ ਸਟ੍ਰੈਟਜੀ ਬਣਾਉਣੀ ਚਾਹੀਦੀ ਸੀ ਇਹਦੇ ਬਾਰੇ, ਲੇਕਿਨ ਅ, ਇਹ ਸਟ੍ਰੈਟਜੀ ਜਿਹੜੀ ਹੈਗੀ ਆ ਕਾਫੀ ਜ਼ਿਆਦਾ ਬੈਕਫਾਇਰ ਕਰ ਰਹੀ ਹੈ। ਇਸ ਟਾਈਮ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ।